ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੁਹਾਨੂੰ ਮਿਲਣ, ਤੁਹਾਡੀ ਵਾਈਫ ਤੁਹਾਨੂੰ ਮਿਲੇ, ਤੁਹਾਡੇ ਸਿਰ ਤੇ ਛੱਤ ਹੋਵੇ ਆਪਣੇ ਸਿਰ ਦੀ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੋਣ। ਤੁਸੀਂ ਗੁਰੂ ਦੇ ਸਿੰਘ ਹੋ, ਗੁਰੂ ਦੇ ਘਰ ਦੇ ਸੇਵਾਦਾਰ ਹੋ ਤੇ ਗੁਰੂ ਦੀ ਕਿਰਪਾ ਜ਼ਰੂਰ ਹੋਊਗੀ।
ਬਹੁਤ ਸੁਰੀਲਾ ਪਾਠੀ ਹੈ ਜੀ।
ਜਿੱਥੇ ਸਾਬਕਾ ਸਰਪੰਚ ਸਾਹਿਬ ਨੇ ਬੜੀ ਭਾਵੁਕਤਾ ਦੇ ਨਾਲ ਇਹ ਗੱਲ ਕਹੀ ਵੀ ਇਹਦੇ ਬਾਪ ਦੀ ਗਲਤੀ ਸੀ ਜਿਹਦੇ ਕਰਕੇ ਅੱਜ ਭੁਗਤ ਰਿਹਾ। ਜਿਹੜਾ ਕਿਸੇ ਨੂੰ ਜੀ ਤੋਂ ਬਿਨਾਂ ਨਹੀਂ ਸੀ ਬੋਲਦਾ, ਅੱਜ ਰਾਹ ਜਾਂਦੇ ਦੇਖ ਕੇ ਲੋਕਾਂ ਨੂੰ ਕੁੱਟਣ ਮਾਰਨ ਪੈ ਜਾਂਦਾ। ਕਿਸੇ ਵੀ ਔਰਤ ਨੂੰ ਦੇਖ ਕੇ ਉਹਨੂੰ ਮਾਰਨ ਪੈਂਦਾ। ਜਿਨ੍ਹਾਂ ਦੇ ਨਾਲ ਜਜ਼ਬਾਤ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਰਿਸ਼ਤੇ ਜੁੜੇ ਹੋਏ ਸੀ, ਉਹ ਖੌਰੇ ਕਿੱਧਰ ਚਲੇ ਗਏ।
ਬਾਬਾ ਕੀ ਹਾਲ ਚਾਲ ਆ? ਹੈਲੋ, ਉਹ ਬਾਬਾ ਜੀ ਕੀ ਹਾਲ ਚਾਲ ਜੇ? ਉਹ ਗੁਰਮੁਖੋ, ਉਹ ਸਿੰਘੋ, ਗੱਲ ਤੇ ਸੁਣੋ ਮਾੜੀ ਜੀ। ਇੱਧਰ ਆਓ, ਜਲ ਪਾਣੀ ਛਕ ਲਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਖਾਲਸਾ ਜੀ ਆ ਜਾਓ ਅੱਗੇ, ਆ ਜਾਓ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ ਖਾਲਸਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਖਾਲਸਾ ਜੀ ਕਿਵੇਂ ਹੋ? ਕਿਵੇਂ ਹੋ ਵੀਰੇ? ਕੁਲਵਿੰਦਰ ਵੀਰੇ ਕੀ ਹਾਲ ਨੇ? ਮੈਂ ਤਾਂ ਤੁਹਾਡੀ ਤਾਰੀਫ ਸੁਣ ਸੁਣ ਕੇ ਅਸੀਂ ਐਡੀ ਦੂਰ ਤੱਕ ਆਏ ਆ। ਸਾਨੂੰ ਦੱਸਿਆ ਵੀਰਾਂ ਨੇ ਵੀ ਇੰਨੀ ਵਧੀਆ ਗੁਰਬਾਣੀ ਦਾ ਉਚਾਰਨ ਕਰਦਾ ਬਾਈ, ਗੁਰੂ ਦਾ ਸਿੰਘ ਆ, ਗੁਰੂ ਦੇ ਘਰ ਦਾ ਵਜ਼ੀਰ ਆ, ਤੇ ਅਸੀਂ ਤਾਂ ਤਾਂ ਆਏ ਆ ਕੁਲਵਿੰਦਰ ਬਾਈ। ਉਹ ਕੁਲਵਿੰਦਰ ਬਾਈ ਜਿਹੜੇ ਬਾਬਾ ਜੀ ਨੇ ਸੰਥਿਆ ਦਿੱਤੀ ਸੀ ਸਾਨੂੰ, ਉਹ ਵੀ ਮਿਲ ਕੇ ਗਏ ਇੱਥੇ ਆਏ ਸੀ ਹੁਣ ਬਾਬਾ ਜੀ। ਹੋਰ ਬਾਬਾ ਜੀ ਠੀਕ ਹੋ ਤੁਸੀਂ? ਚੜ੍ਹਦੀ ਕਲਾ ਚੋਂ? ਚੜ੍ਹਦੀ ਕਲਾ ਚੋਂ ਖਾਲਸਾ ਜੀ? ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਕੁਲਵਿੰਦਰ ਵੀਰੇ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੁਹਾਨੂੰ ਮਿਲਣ, ਤੁਹਾਡੀ ਵਾਈਫ ਤੁਹਾਨੂੰ ਮਿਲੇ, ਅਸੀਂ ਤੁਹਾਡੀ ਮਦਦ ਕਰਨ ਵਾਸਤੇ ਆਏ ਹਾਂ। ਤੁਹਾਡੇ ਸਿਰ ਤੇ ਛੱਤ ਹੋਵੇ ਆਪਣੇ ਸਿਰ ਦੀ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੋਣ। ਚਾਹੁੰਦੇ ਹੋ ਨਾ? ਇਹ ਹੋਊਗਾ, ਹੋਊਗਾ, ਗੁਰੂ ਦੀ ਕਿਰਪਾ ਹੋਊਗੀ। ਤੁਸੀਂ ਗੁਰੂ ਦੇ ਸਿੰਘ ਹੋ, ਗੁਰੂ ਦੇ ਘਰ ਦੇ ਸੇਵਾਦਾਰ ਹੋ ਤੇ ਗੁਰੂ ਦੀ ਕਿਰਪਾ ਜ਼ਰੂਰ ਹੋਊਗੀ। ਕੁਲਵਿੰਦਰ, ਦੁਬਾਰਾ ਬੱਚੇ ਮਿਲਣਗੇ ਤੇਰੇ, ਕੋਈ ਨਾ, ਆਪਾਂ ਬੱਚਿਆਂ ਨੂੰ ਮਿਲਾਂਗੇ, ਤੇਰੇ ਬੇਟੇ ਨੂੰ ਮਿਲਾਂਗੇ ਆਪਾਂ। ਕੀ ਨਾਮ ਬੇਟੇ ਦਾ ਤੇਰੇ ਦਾ ਹੈ ਕੁਲਵਿੰਦਰ? ਤੇਰੇ ਮੁੰਡੇ ਦਾ ਕੀ ਨਾਮ ਆ? ਤੇ ਇੱਥੇ ਆਏ ਅਸੀਂ ਵੀਰੇ ਕੁਲਵਿੰਦਰ ਸਿੰਘ ਦੀ ਬਾਬਤ। ਤੁਸੀਂ ਮੂਹਰੇ ਵੀਡੀਓ ਦੇਖੀ ਹੈ ਜਿਹੜੀ ਲੱਗੀ ਹੋਈ ਆ, ਉਹ ਵੀਰਾਂ ਨੇ ਸਾਨੂੰ ਭੇਜੀ ਵੀਡੀਓ ਪਬਲਿਕ ਤੌਰ ਤੇ। ਇਹ ਗੁਰੂ ਦਾ ਵਜ਼ੀਰ, ਗੁਰੂ ਦਾ ਸਿੰਘ, ਗੁਰੂ ਦਾ ਖਾਲਸਾ ਅੱਜ ਅਸੀਂ ਬੜਭਾਗੇ ਹਾਂ ਵੀ ਇਸ ਤਰ੍ਹਾਂ ਦੇ ਵੀਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵੀਰਾ ਦੁਬਾਰਾ ਫੇਰ ਗੁਰੂ ਦੇ ਘਰ ਦੀ ਸੇਵਾ ਕਰਨ ਦੇ ਕਾਬਲ ਹੋਵੇ, ਇਹ ਵੀਰਾ ਫੇਰ ਆਪਣੀ ਸੋਝੀ ਚ ਆਵੇ। ਜਿੱਦਾਂ ਨਗਰ ਦੱਸਦਾ ਵੀ ਬਹੁਤ ਹੀ ਚੰਗਾ ਪਾਠੀ ਸੀ, ਬਹੁਤ ਹੀ ਸੁਰੀਲੀ ਆਵਾਜ਼ ਸੀ ਇਹਦੀ। ਗੁਰਬਾਣੀ ਜਦੋਂ ਇਹਦੇ ਕੰਠ ਤੋਂ ਗੁਰਬਾਣੀ ਉਚਾਰਦਾ ਸੀ ਤਾਂ ਉਹ ਰਸ ਭਿੰਨੀ ਗੁਰਬਾਣੀ ਹਿਰਦੇ ਦੇ ਵਿੱਚ ਇਸ ਤਰ੍ਹਾਂ ਵਸਦੀ ਸੀ, ਇਨਸਾਨ ਮੰਤਰ ਮੁਗਧ ਹੋ ਜਾਂਦਾ ਸੀ। ਇਹ ਅੱਜ ਕੁਲਵਿੰਦਰ ਸਿੰਘ ਕਿੰਦਾ ਵੀਰਾ ਕਿਹੜੇ ਹਾਲਾਤਾਂ ਦੇ ਵਿੱਚ ਆ, ਟੁੱਟਦੇ ਹੋਏ ਰਿਸ਼ਤਿਆਂ ਦੀ ਕਹਾਣੀ ਹੈ ਇਹ। ਚਿੱਟਾ ਹੁੰਦਾ ਜਾ ਰਿਹਾ ਲਹੂ ਹੈ ਜਿਹੜਾ, ਉਹਦੀ ਤਸਵੀਰ ਹੈ ਇੱਕ, ਜਿੱਥੇ ਸਾਬਕਾ ਸਰਪੰਚ ਸਾਹਿਬ ਨੇ ਬੜੀ ਭਾਵੁਕਤਾ ਦੇ ਨਾਲ ਇਹ ਗੱਲ ਕਹੀ ਵੀ ਇਹਦੇ ਬਾਪ ਦੀ ਗਲਤੀ ਸੀ ਜਿਹਦੇ ਕਰਕੇ ਅੱਜ ਭੁਗਤ ਰਿਹਾ। ਉੱਥੇ ਨਗਰ ਦੇ ਹੋਰ ਵੀ ਪਤਵੰਤੇ ਸੱਜਣ ਇਸ ਗੱਲ ਦੀ ਹਾਮੀ ਭਰਦੇ ਆ ਵੀ ਇਹ ਰੱਬ ਰੂਪੀ ਬੰਦਾ ਜਿਹੜਾ ਕਿਸੇ ਨੂੰ ਜੀ ਤੋਂ ਬਿਨਾਂ ਨਹੀਂ ਸੀ ਬੋਲਦਾ, ਅੱਜ ਰਾਹ ਜਾਂਦੇ ਦੇਖ ਕੇ ਲੋਕਾਂ ਨੂੰ, ਖਾਸ ਕਰਕੇ ਲੇਡੀਜ਼ ਨੂੰ ਕੁੱਟਣ ਮਾਰਨ ਪੈ ਜਾਂਦਾ, ਗਾਲਾਂ ਕੱਢਦਾ ਲੇਡੀਜ਼ ਨੂੰ। ਕਿਤੇ ਨਾ ਕਿਤੇ ਉਹ ਭਾਵਨਾ ਆਪਣੀ ਪਤਨੀ ਦੇ ਪ੍ਰਤੀ, ਆਪਣੀ ਵਾਈਫ ਦੇ ਪ੍ਰਤੀ ਵੀ ਉਹ ਮੈਨੂੰ ਛੱਡ ਕੇ ਕਿਉਂ ਚਲੀ ਗਈ, ਸਮਝ ਨਹੀਂ ਪਾਉਂਦਾ। ਕਿਸੇ ਵੀ ਔਰਤ ਨੂੰ ਦੇਖ ਕੇ ਉਹਨੂੰ ਮਾਰਨ ਪੈਂਦਾ। ਕਈ ਵਾਰ ਇਦਾਂ ਦੇ ਚਾਂਸ ਹੋ ਗਏ ਆ। ਥੋੜੇ ਦਿਨ ਪਹਿਲਾਂ ਦੀ ਉਹ ਵੀਰ ਗੱਲ ਦੱਸਦੇ ਆ, ਪ੍ਰੋਗਰਾਮ ਸੀ ਇੱਥੇ ਕੋਈ, ਇੱਕ ਹਸਬੈਂਡ ਵਾਈਫ ਮੋਟਰਸਾਈਕਲ ਤੇ ਜਾਂਦੇ ਸੀ, ਇਹਨੇ ਪਿੱਛੇ ਬੈਠੀ ਲੇਡੀ ਦੇ ਥੱਪੜ ਮਾਰਿਆ ਤਾਂ ਉਹ ਮਾਰਨ ਪੈ ਗਏ ਇਹਨੂੰ। ਬੜੀ ਮੁਸ਼ਕਲ ਦੇ ਨਾਲ ਨਗਰ ਖੇੜੇ ਦੇ ਲੋਕਾਂ ਨੇ ਬਚਾਇਆ। ਤਾਂ ਇਦਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਬਣਦਾ। ਜਦੋਂ ਕੁਲਵਿੰਦਰ ਵੀਰਾ ਗੁੱਸੇ 'ਚ ਆ ਜਾਂਦਾ ਤਾਂ ਆਪਣੀਆਂ ਭਾਵਨਾਵਾਂ ਤੇ ਕਾਬੂ ਨਹੀਂ ਪਾ ਹੁੰਦਾ ਹੈ। ਤਾਂ ਫਿਰ ਤੇ ਇੱਕ ਦਿਨ ਕਿਤੇ ਕੋਈ ਐਸਾ ਹਾਦਸਾ ਹੋ ਜਾਵੇ, ਉਹਦੇ ਆਪਾਂ ਇੰਤਜ਼ਾਰ ਦੀ ਬਜਾਏ ਰਲ ਮਿਲ ਕੇ ਅੱਜ ਅਸੀਂ ਇੱਕ ਉਪਰਾਲਾ ਕਰਨ ਲੱਗੇ ਹਾਂ। ਅਸੀਂ supneya da ghar ਤੋਂ ਆਏ ਹਾਂ, ਲੁਧਿਆਣੇ ਤੋਂ। waheguru ਮਿਹਰ ਕਰਨ, ਕੁਲਵਿੰਦਰ ਵੀਰਾ ਦੁਬਾਰਾ ਫੇਰ ਗੁਰੂ ਸਾਹਿਬ ਦੀ ਤਾਬਿਆ 'ਚ ਬੈਠ ਕੇ ਉਹ ਆਪਣੇ ਮੁਖਾਰ ਬਿੰਦ ਤੋਂ ਬਾਣੀ ਦਾ ਉਚਾਰਨ ਕਰੇ ਤੇ ਸੰਗਤਾਂ ਸੁਣਨ। ਤੇ ਕੁਲਵਿੰਦਰ ਵੀਰੇ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਤੇ ਤਕਲੀਫਾਂ ਵੀਰਾ ਝੱਲ ਕੇ ਹਟਿਆ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ, ਬਾਈ ਹੁਣੀ ਦੱਸਦੇ ਆ ਵੀ ਇਹ ਬਾਈ ਇਸ ਤਰ੍ਹਾਂ ਦੇ ਹਾਲਾਤਾਂ 'ਚ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰ। ਹੁਣ ਪਿਛਲੇ ਤਿੰਨ ਕੁ ਸਾਲਾਂ ਤੋਂ ਤਾਂ ਬਾਹਲਾ ਹੀ ਜ਼ਿਆਦਾ ਹੋ ਗਿਆ, ਬਾਈ ਦੱਸਦੇ ਆ ਅਪਸੈਟ, ਕਿਉਂਕਿ ਆਪਣਾ ਕੋਈ ਕਹਿਣ ਨੂੰ ਹੈ ਹੀ ਨਹੀਂ, ਕੋਈ ਪੁੱਤ ਕਹਿਣ ਵਾਲਾ ਹੈ ਹੀ ਨਹੀਂ, ਕੋਈ ਵੀਰ ਕਹਿਣ ਵਾਲਾ ਹੈ ਹੀ ਨਹੀਂ। ਚਾਹੇ ਲੋਹੜੀ ਆ, ਚਾਹੇ ਦੀਵਾਲੀ ਆ, ਚਾਹੇ ਹੋਲੀ ਆ, ਚਾਹੇ ਨਵਾਂ ਸਾਲ ਆ, ਕੋਈ ਕਹਿਣ ਵਾਲਾ ਨਹੀਂਗਾ ਵੀ ਕੁਲਵਿੰਦਰ ਸਿੰਘ ਬਹਿ ਜਾ, ਪ੍ਰਸ਼ਾਦਾ ਛਕ ਲਾ, ਨਹਾ ਲਾ, ਇੱਥੇ ਆ ਜਾ ਮੇਰੇ ਕੋਲੇ। ਕੋਈ ਕਹਿਣ ਵਾਲਾ ਹੀ ਨਹੀਂ ਕੁਲਵਿੰਦਰ ਸਿੰਘ ਅਸੀਂ ਤੇਰੇ ਮਾਮੇ ਆ, ਅਸੀਂ ਤੇਰੇ ਚਾਚੇ ਆ, ਅਸੀਂ ਤੇਰੇ ਤਾਏ ਆ, ਅਸੀਂ ਤੇਰੀ ਭੂਆ ਵਾਂ। ਕੋਈ ਕਹਿਣ ਵਾਲਾ ਹੀ ਹੈ ਨਹੀਂ ਵੀ ਕੁਲਵਿੰਦਰ ਸਿੰਘ ਅਸੀਂ ਤੇਰੇ ਆਪਣੇ ਆ। ਤਾਂ ਇਨਸਾਨਾਂ ਦੀ ਬਸਤੀ 'ਚ, ਇਨਸਾਨਾਂ ਦੇ ਝੁੰਡ ਦੇ ਵਿੱਚ ਇਕੱਲਾ ਮਹਿਸੂਸ ਕਰ ਰਿਹਾ ਕੁਲਵਿੰਦਰ ਆਪਣੇ ਆਪ। ਲੱਖਾਂ ਲੋਕਾਂ ਦੇ ਵਿੱਚ ਤਾਂ ਹੈ, ਪਰ ਕੁਲਵਿੰਦਰ ਸਿੰਘ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ, ਕਿਉਂਕਿ ਜਿਨ੍ਹਾਂ ਦੇ ਨਾਲ ਜਜ਼ਬਾਤ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਰਿਸ਼ਤੇ ਜੁੜੇ ਹੋਏ ਸੀ, ਉਹ ਖੌਰੇ ਕਿੱਧਰ ਚਲੇ ਗਏ। ਤੇ ਜਿਨ੍ਹਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਉਹ ਕੋਸ਼ਿਸ਼ ਕਰ ਰਹੇ ਨੇ ਰਿਸ਼ਤਾ ਜੋੜਨ ਦੀ, ਤੇ ਉਹਨਾਂ ਦੇ ਨਾਲ ਕੁਲਵਿੰਦਰ ਨਹੀਂ ਜੁੜ ਰਿਹਾ। ਬਸ ਅਰਦਾਸ ਕਰਿਓ, ਅਸੀਂ ਇੱਕ ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਵਾਸਤੇ ਇੱਥੇ ਆਏ ਹਾਂ। ਇਹ ਰਿਸ਼ਤਾ ਜੁੜ ਸਕੇ, ਇਹ ਰਿਸ਼ਤਾ ਨਿਭਾ ਸਕੀਏ ਅਸੀਂ ਵੀ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਜਿਹੜਾ ਤੁਸੀਂ ਉਪਰਾਲਾ ਕੀਤਾ। ਖਾਲਸਾ ਜੀ, ਤੁਸੀਂ ਇੱਕ ਸੁਸਾਇਟੀ ਨਾਲ ਜੁੜੇ ਵੀ ਹੋਏ, ਚਲਾਉਂਦੇ ਹੋ, ਮੁੱਖ ਹੋ, ਤੇ ਤੁਸੀਂ ਇਸ ਚੀਜ਼ ਦਾ ਥੋੜ੍ਹਾ ਜਿਹਾ ਪਿੱਛੇ ਉਪਰਾਲਾ ਰੱਖਿਓ, ਮਗਰ ਗੇੜਾ ਰੱਖਿਓ ਇਹਦੇ ਬਸ। ਇਹਨੇ ਠੀਕ ਕਿਵੇਂ ਹੋਣਾ? ਠੀਕ ਹੋਣਾ ਇਲਾਕੇ ਦੀ ਸੰਗਤ ਜਿਹਨੂੰ ਇਹ ਜਾਣਦਾ, ਜੇ ਉਹ ਇਹਦੇ ਮਗਰ ਗੇੜਾ ਮਾਰਦੇ ਰਹਿਣਗੇ, ਪਰ ਗੇੜਾ ਮਾਰ ਲਿਓ, ਬਾਕੀ ਕੋਈ ਜੋ ਅਸੀਂ ਕਰ ਸਕੇ ਅਸੀਂ ਕਰਾਂਗੇ।
ਠੀਕ ਹੈ।
ਗੇੜਾ ਵੀ ਮਾਰਾਂਗੇ, ਜਿੱਦਾਂ ਵੀ ਤੁਹਾਨੂੰ ਫੋਨ ਕਰਕੇ ਆਵਾਂਗੇ, ਜਿੱਦਾਂ ਪਹਿਲਾਂ ਰਸਦ ਪਾਣੀ ਚਾਹੀਦੀ ਹੁੰਦੀ ਹੈ ਜਿਹੜੀ, ਉਹ ਪੁੱਛ ਕੇ ਉਹ ਲਿਆਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਖਾਲਸਾ ਜੀ।
ਗੇੜਾ ਮਾਰਾਂਗੇ, ਇਹਦੀ ਭੈਣ ਨੂੰ ਲੈ ਕੇ ਆਵਾਂਗੇ।
ਹਾਂ, ਉਹਨੂੰ ਲੈ ਆਉਂਗੇ ਤਾਂ ਬਾਹਲਾ ਵਧੀਆ ਹੋ ਜੂ, ਕਿਉਂਕਿ
ਕੋਈ ਚੱਲ ਜੇ
ਇਹ ਸਿਸਟਰ ਹੈਗੀ, ਭੈਣ ਹੈਗੀ ਆ, ਹੈਗੀ ਹੈ ਇਹਦੀ।
ਉਹਨੂੰ ਲੱਭ ਕੇ ਨਾ
ਉਹਨੂੰ ਹਾਂ ਲਾਵੋ ਮਿਲਾਵਾਂਗੇ, ਇਹਦੀ ਭੈਣ ਨੂੰ ਮਿਲਾਵਾਂਗੇ, ਲਿਆਵਾਂਗੇ ਤੁਹਾਡੇ।
ਬਸ। ਉਹ ਕਿਹੜੇ ਪਿੰਡ ਵਿਆਹੀ ਹੈ?
ਉਹ ਕਰ ਲੈਨੇ ਪਤਾ, ਕੋਈ ਨਹੀਂ ਕਰ ਲੈਨੇ ਉਹ ਵੀ ਪਤਾ।
ਉਧਰ ਬਾਰਡਰ ਦੇ ਲਾਗੇ ਆ।
ਕੋਈ ਲੱਭ ਲਾਂਗੇ ਜੀ ਭਾਜੀ,
ਹਾਂਜੀ,
ਬਸ ਜੇ ਲੱਭ ਲਵੋ ਨਾ ਜੀ, ਕਿਉਂਕਿ ਜੇ ਉਹਨੂੰ ਮਿਲ ਗਿਆ ਫਿਰ ਬਹੁਤ ਛੇਤੀ ਠੀਕ ਹੋ ਜਾਣਾ ਇਹਨੇ।
ਨਹੀਂ, ਉੱਥੇ ਉਹ ਖੜਿਆ ਕਈ ਵਾਰੀ ਉਹਨੂੰ ਵੀ ਰੋੜੇ ਰਾੜਾ ਹਾਰ ਕੇ ਹੁਣ ਛੱਡਤਾ ਉਹਨੇ।
ਲੱਭ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ। ਜੇ ਇੰਨਾ ਵੱਡਾ ਕੰਮ ਹੋ ਗਿਆ ਤੇ ਭੈਣ ਤੇ ਵਿਚਾਰੀ ਚੰਗੀ ਭਲੀ ਆ, ਉਹਨੂੰ ਆਪਾਂ ਜਦੋਂ ਮਰਜ਼ੀ ਲੱਭ ਲਾਂਗੇ, ਕੋਈ ਗੱਲ ਨਹੀਂ।
ਉਹ ਵੀ ਆਜੂਗੀ, ਉਹ ਵੀ ਆਜੂਗੀ, ਉਹ ਵੀ ਆਜੂਗੀ। ਜੋ ਇਹਦੇ ਹਾਲਾਤ ਵਾ ਨਾ, ਮੈਨੂੰ ਨਹੀਂ ਲੱਗਦਾ ਪੰਜਾਂ ਛੇ ਮਹੀਨੇ ਤੋਂ ਵੱਧ ਲੱਗੂਗਾ। ਬਾਕੀ
ਹਾਂ ਹਾਂ,
ਨਹੀਂ, ਇਹਨੇ ਪਹਿਲੋਂ ਠੀਕ ਹੋ ਜਾਣਾ ਜੀ, ਇਹਨੇ ਪਹਿਲੋਂ ਠੀਕ ਹੋ ਜਾਣਾ ਵਾ।
ਭਾਈ ਕੋਲ ਜਦੋਂ ਚਲ ਗਿਆ ਪੰਜਾਂ ਛੇ ਮਹੀਨੇ ਸੈੱਟ ਹੋ ਜਾਣਾ ਬਿਲਕੁਲ।
waheguru ਮਿਹਰ ਕਰਨਗੇ।
ਇੰਨੇ ਸਾਲ ਕਿਤੇ ਪਹਿਲਾਂ ਹੀ ਆ ਤਿੰਨ ਸਾਲ ਜਿਹੜੇ ਗਏ ਮਹਾਰਾਜ ਪਹਿਲਾਂ ਕਿਤੇ ਆ ਜਾਂਦਾ। ਚਲੋ ਜੋ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ।
ਚਲੋ, ਸਮਾਂ ਸਮਾਂ ਸਮਰੱਥ ਆ ਬਾਈ। ਠੀਕ ਹੈ ਜੀ, ਅਰਦਾਸ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਹੀ ਭਲਾ ਕਰਨ। ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕੁਲਵਿੰਦਰ ਸਿੰਘ, ਇਹ ਆ supneya da ghar ਆਪਣਾ। ਇੱਥੇ ਹੁਣ ਤੂੰ ਅੰਦਰ ਗੁਰਦੁਆਰਾ ਸਾਹਿਬ ਵੀ ਆ, ਪਾਠ ਵੀ ਕਰਿਆ ਕਰਨਾ ਆਪਾਂ, ਨਾਲੇ ਸੇਵਾ ਵੀ ਕਰਿਆ ਕਰਨੀ ਆ।